ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਨਾਭਾ ਦੀ ਬਾਜੀਗਰ ਬਸਤੀ ਵਿਖੇ ਚੈਕਿੰਗ ਕੀਤੀ ਗਈ, ਜਿਸ ਦੇ ਨਾਲ ਡੀਐਸਪੀ ਗੁਰਵੀਰ ਸਿੰਘ, ਥਾਣਾ ਭਵਾਨੀ ਕੋਤਵਾਲੀ ਨਾਭਾ ਦੇ ਇੰਚਾਰਜ ਸੌਰਵ ਸੱਭਰਵਾਲ ਤੇ ਸਦਰ ਇੰਚਾਰਜ ਜਸਵਿੰਦਰ ਸਿੰਘ ਖੋਖਰ ਵੱਖ ਵੱਖ ਥਾਣਿਆਂ ਦੀ ਭਾਰੀ ਪੁਲਿਸ ਫੋਰਸ ਦੇ ਤਹਿਤ ਬਰੀਕੀ ਦੇ ਨਾਲ ਘਰਾਂ ਦੀ ਚੈਕਿੰਗ ਕੀਤੀ ਗਈ। ਇਸ ਤੋਂ ਇਲਾਵਾ ਸ਼ੱਕੀ ਵਿਅਕਤੀਆਂ ਦੀਆਂ ਫੋਟੋਆਂ ਰਾਹੀਂ, ਵਾਹਨਾਂ ਦੇ ਨੰਬਰ ਪਲੇਟਾਂ ਰਾਹੀਂ, ਵੀਆਈਪੀ ਰਾਹੀਂ ਚੈਕਿੰਗ ਕੀਤੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੁਲਿਸ ਅਧਿਕਾਰੀ ਪਹੁੰਚਦੇ ਨਜ਼ਰ ਆ ਰਹੀਆਂ, ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਐਸਪੀ ਜਸਵੀਰ ਸਿੰਘ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਪੜਾਅ ਦੇ ਦੂਜੇ ਤਹਿਤ ਲਗਾਤਾਰ ਨਸ਼ਿਆਂ ਵਿਰੁੱਧ ਪੰਜਾਬ ਪੁਲਿਸ ਵੱਲੋਂ ਭਾਰੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਤਹਿਤ ਅੱਜ ਨਾਭਾ ਵਿਖੇ ਭਾਰੀ ਪੁਲਿਸ ਫੋਰਸ ਦੇ ਤਹਿਤ ਵੱਖ-ਵੱਖ ਥਾਵਾਂ ਤੇ ਇੰਟੈਲੀਜੈਂਸ ਦੀ ਰਿਪੋਰਟਾਂ ਦੇ ਆਧਾਰ ਤੇ ਤਲਾਸ਼ੀ ਅਭਿਆਨ ਕੀਤੇ ਜਾ ਰਹੇ ਹਨ ਅਤੇ ਐਲਾਨ ਕੀਤਾ ਕਿ ਨਸ਼ਿਆਂ ਦੇ ਤਸਕਰਾਂ ਨੂੰ ਨਸ਼ਾ ਨਹੀਂ ਵੇਚਣ ਦਿੱਤਾ ਜਾਵੇਗਾ। ਪੁਲਿਸ ਦੀ ਕਾਰਵਾਈ ਦੇ ਬਾਵਜੂਦ ਵੀ ਨਸ਼ਾ ਵੇਚਣ ਦਾ ਸਵਾਲਾਂ ਤੇ ਉਹਨਾਂ ਨੇ ਕਿਹਾ ਕਿ ਹਾਲੇ ਵੀ ਪੁਲਿਸ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਪਰ ਹਾਲੇ ਦੀ ਜਿਹੜਾ ਵੀ ਵਿਅਕਤੀ ਨਸ਼ੇ ਦੇ ਵੇਚ ਰਹੇ ਹਨ, ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈਆਂ ਕਰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਪੁਲਿਸ ਅਧਿਕਾਰੀਆਂ ਵੱਡੀਆਂ ਪੁਲਿਸ ਫੋਰਸ ਦੇ ਨਾਲ ਪਹੁੰਚੇ ਹਨ ਅਤੇ ਵੱਖ-ਵੱਖ ਤਸਵੀਰਾਂ ਤੁਹਾਨੂੰ ਐਂਗਲਾਂ ਰਾਹੀਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਵੱਲੋਂ ਵੱਡੀ ਪੱਧਰ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ ਨਸ਼ਿਆਂ ਨੂੰ ਵੇਚਣ ਦੇ ਲਈ, ਜਿੱਥੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਪਿੰਡਾਂ ਦੇ ਵਿੱਚ ਆਗਾਜ਼ ਸ਼ਹਿਰਾਂ ਦੇ ਵਿੱਚ ਵੀ ਕੀਤੇ ਜਾ ਰਹੇ ਹਨ। ਇੱਥੇ ਆਮ ਆਦਮੀ ਪਾਰਟੀ ਦੇ ਨਾਲ ਨਾਲ ਪੁਲਿਸ ਵੀ ਅਤੇ ਆਮ ਲੋਕਾਂ ਵੱਲੋਂ ਵੀ ਨਸ਼ੇ ਨੂੰ ਰੋਕਣ ਦੇ ਲਈ ਪੂਰਾ ਸਹਿਯੋਗ ਕਰਨ ਦੀ ਅਪੀਲ ਤਾਂ ਕਰ ਰਹੇ ਨੇ ਹਨ, ਉੱਥੇ ਨਾਲ ਹੀ ਲੋਕਾਂ ਦੀ ਪਬਲਿਕ ਦੀ ਸਭ ਤੋਂ ਵੱਡੀ ਲੋੜ ਹੈ, ਕਿਉਂਕਿ ਅਗਰ ਜੇ ਨਸ਼ਿਆਂ ਨੂੰ ਖਤਮ ਕਰਨਾ ਹੈ ਤਾਂ ਸਭ ਤੋਂ ਵੱਡੀ ਪਬਲਿਕ ਦੀ ਲੋੜ ਹੈ। ਅਗਰ ਜੇ ਪਬਲਿਕ ਸਾਥ ਦੇਵੇਗੀ ਤਾਂ ਸਭ ਕੁਝ ਹੋ ਸਕਦਾ ਹੈ। ਅ ਪੁਲਿਸ ਵੱਲੋਂ ਵੀ ਆਪਣੇ ਪੱਧਰ 'ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ, ਪਰ ਨਸ਼ਿਆਂ ਨੂੰ ਲੈ ਕੇ ਸਭ ਤੋਂ ਬੜੇ ਸਵਾਲ ਖੜ੍ਹੇ ਵੀ ਹੁੰਦੇ ਨਜ਼ਰ ਆਉਂਦੇ ਹਨ ਕਿ ਨਸ਼ੇ ਵੇਚਣ ਵਾਲੇ ਕਿਉਂ ਨਹੀਂ ਬਾਜ਼ ਆ ਰਹੇ, ਕੀ ਕਾਰਵਾਈਆਂ ਦੇ ਵਿੱਚ ਢਿੱਲ ਲੱਗਦੀ ਹੈ ਜਾਂ ਫਿਰ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਦੇ ਉੱਪਰ ਨਹੀਂ ਹੋ ਰਹੀ। ਤਸਵੀਰਾਂ ਵੀ ਦੇਖ ਸਕਦੇ ਹੋ, ਚੈਕਿੰਗ ਕੀਤੀਆਂ ਜਾ ਰਹੀਆਂ ਹਨ, ਜਿਵੇਂ ਘਰਾਂ ਦੇ ਵਿੱਚ ਤਲਾਸ਼ੀ ਮੁਹਿੰਮ ਵੱਡੀ ਪੱਧਰ ਤੇ ਕੀਤੀ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਪੁਲਿਸ ਫੋਰਸ ਵੱਲੋਂ ਗੁਰਪ੍ਰੀਤ ਸਿੰਘ ਸਰੌ ਖੜੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਵੱਲੋਂ ਵੱਡੀ ਪੱਧਰ ਤੇ ਤਲਾਸ਼ੀਆਂ ਲਈ ਜਾ ਰਹੀਆਂ ਹਨ। ਵੱਖ-ਵੱਖ ਤਸਵੀਰਾਂ ਦੇ ਬਰੀਕੀ ਨਾਲ ਵੀ ਜਾਂਚ ਕੀਤੀਆਂ ਜਾ ਰਹੀਆਂ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪੁਲਿਸ ਅਧਿਕਾਰੀ।
ਥੋੜਾ ਵੀ ਪਿੱਛੇ ਵਾ। ਇਹ ਹਾਂ, ਇਹ ਬਰਾਬਰ ਕਰ ਲੈ ਬਸ, ਕਿਸ ਚਾਹੇ ਘੱਟ ਕਰ ਲੈ, ਵੱਧ ਕਰ ਲੈ, ਕੋਈ ਦਿੱਕਤ।
ਹਾਂ, ਥੋੜਾ ਪਿੱਛੇ ਥੋੜਾ।
ਐਸਪੀ ਸਾਹਿਬ, ਜਿਹੜਾ ਨਸ਼ਾ ਵਿਰੁੱਧ ਮੁਹਿੰਮ ਦਾ ਪ- ਪੜਾਅ ਦੋ ਦੇ ਤਹਿਤ ਜਿਹੜੀ ਚੈਕਿੰਗ ਕੀਤੀ ਜਾ ਰਹੀ ਆ, ਕਿ ਅ, ਕੀ- ਕੀ ਲੱਗਦਾ ਕਿ ਅੱਜ ਦੀ ਜਿਹੜੀ ਕਾਰਵਾਈ ਪੁਲਿਸ ਜਿਹੜੀ ਇਕੱਠੀ?
ਮਾਨਯੋਗ ਡੀਜੀਪੀ ਪੰਜਾਬ, ਡੀਆਈਜੀ ਰੇਂਜ ਤੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਦੇ ਉਦੇਸ਼ਾਂ ਮੁਤਾਬਕ ਅੱਜ ਦਾ ਜਿਹੜਾ ਹੈਗਾ CASO, cordon and search operation ਕੀਤਾ ਜਾ ਰਿਹਾ ਹੈਗਾ ਤੇ ਇਹਦਾ ਮੇਨ ਮਕਸਦ ਇਹ, ਜਿਸ ਤਰ੍ਹਾਂ ਕਿ ਫਸਟ ਫੇਜ਼ ਸੀਗਾ ਯੁੱਧ ਨਸ਼ਿਆਂ ਵਿਰੁੱਧ, ਉਸੇ ਤਰ੍ਹਾਂ ਹੀ ਇਹ ਦੂਜੇ ਫੇਜ਼ ਦੇ ਵਿੱਚ ਵੀ ਉਸੇ ਮੁਸਤੈਦੀ ਦੇ ਨਾਲ ਜਿਹੜੀ ਹੈਗੀ ਹੈ ਇਹ ਕਾਰਵਾਈਆਂ ਅਮਲ 'ਚ ਲਿਆਂਦੀਆਂ ਜਾ ਰਹੀਆਂ ਨੇ।
ਇਹ ਕਿੰਨਾ ਕੁ ਜਿਹੜੇ ਹੈਗੇ ਪਰਚੇ ਦਰਜ ਕੀਤੇ ਨੇ ਜੇ ਪਟਿਆਲਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ?
ਹਾਂਜੀ, ਪ- ਪਰਚੇ ਸਮੇਂ-ਸਮੇਂ ਤੇ ਜਿਹੜੇ ਕਿ, ਵੱਖ ਵੱਖ ਧਾਰਾਂ 'ਚ ਜਿਹੜਾ ਦਰਜ ਕੀਤੇ ਜਾ ਰਹੇ ਹੈਗੇ, ਖਾਸ ਕਰਕੇ ਐਨਡੀਪੀਐਸ ਅਗੇਂਸਟ ਤੇ ਆਲਰੇਡੀ ਜਿਹੜੀ ਹੈਗੀ ਹੈ ਕੰਪੇਨ ਚੱਲ ਰਹੀ ਹੈ, ਉਹਦੇ ਅੰਤਰਗਤ ਹੀ ਅੱਜ ਅਸੀਂ ਸਰਚ ਕਰ ਰਹੇ ਹਾਂ। ਜੋ ਵੀ ਕੁਝ ਸਾਨੂੰ ਜਿਹੜਾ ਹੈਗਾ ਸੰਦਿਗਧ ਪ੍ਰਾਪਤ ਹੋਏਗਾ, ਉਹਦੇ ਜਿਹੜੀ ਹੈਗੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਨਸ਼ਾ ਵਿਕਣ ਤੋਂ ਰੁਕ ਕਿਉਂ ਨਹੀਂ ਰਿਹਾ ਜੀ ਫਿਰ? ਨਸ਼ਾ ਤਾਂ ਹਾਲੇ ਵੀ ਮਿਲ ਰਿਹਾ, ਲੋ- ਨੌਜਵਾਨ ਓਵਰਡੋਜ਼ ਨਾਲ ਮਰ ਰਹੇ ਨੇ। ਕੀ ਕਾ- ਕਾਰਨ ਕੀ ਹੈ ਜਿਹੜਾ ਨਸ਼ਾ ਹਾਲੇ ਵੀ ਮਿਲ ਰਿਹਾ ਬਾਹਰ?
ਨਸ਼ਾ ਜੀ ਵੇਖੋ, ਪ- ਪੁਲਿਸ ਵੱਲੋਂ ਤਾਂ ਪੂਰੀ ਮੁਸਤੈਦੀ ਨਾਲ ਤੁਸੀਂ ਅ, ਸਾਡੇ ਨਾਲ ਹੀ ਹੁੰਦੇ ਹੋ। ਮੋਸਟ ਆਫ ਦਾ ਜਿਹੜਾ ਹੈਗਾ ਅਸੀਂ ਪੂਰੀ ਤਰ੍ਹਾਂ ਜਿਹੜਾ ਸਰਚ ਅਭਿਆਨ ਵਗੈਰਾ ਕਰ ਰਹੇ ਹੈਗੇ ਆ, ਪਬਲਿਕ ਦਾ ਸਾਥ ਵੀ ਸਾਨੂੰ ਮਿਲਣ ਲੱਗ ਪਿਆ ਹੈਗਾ। ਤੇ ਇਹ ਕੋਈ ਵੀ ਹੁੰਦਾ ਨਾ, ਜੇ ਕ- ਕਿਤੇ ਵੀ ਨਸ਼ਾ ਖਤਮ ਕਰਨਾ, ਉਹਦੇ ਆਪਾਂ ਤਿੰਨ ਸਟੈਪ ਮੰਨ ਸਕਦੇ ਹਾਂ। ਸਭ ਤੋਂ ਪਹਿਲਾਂ ਸਪਲਾਈ ਚੇਨ ਕੱਟਣਾ, ਸੈਕੰਡ ਜਿਹੜਾ ਹੁੰਦਾ ਹੈਗਾ ਐਡਿਕਟ ਉਹਨਾਂ ਦੀ ਸਾਂਭ ਸੰਭਾਲ, ਤੇ ਥਰਡ ਜਿਹੜਾ ਨਵੇਂ ਬੱਚੇ ਨਾ ਲੱਗਣ ਉਹਨਾਂ ਨੂੰ ਅਵੇਅਰ ਕਰਨਾ ਹੁੰਦਾ ਹੈਗਾ। ਤੇ ਪੁਲਿਸ ਦੀ ਜਿਹੜੀ ਭੂਮਿਕਾ ਹੈਗੀ ਹੈ ਸਪਲਾਈ ਚੇਨ ਕੱਟਣ ਤੇ ਜਿਹੜਾ ਹੈਗਾ ਫਰਦਰ ਕਿਸੇ ਨੂੰ ਨਾ ਲੱਗਣ ਦੇਣਾ, ਅਵੇਅਰ ਕਰਨ ਦੇ ਵਿੱਚ ਮੁੱਖ ਤੌਰ ਦੇ ਉੱਤੇ ਹੁੰਦੀ ਹੈ। ਪਰ ਅਸੀਂ ਜਿਹੜਾ ਤਿੰਨੇ ਸਟੈਪਾਂ ਦੇ ਵਿੱਚ ਪੂਰਾ ਜ਼ੋਰ ਲਗਾ ਰਹੇ ਹੈਗੇ ਆ ਤੇ ਅਸੀਂ ਪੂਰੇ ਆਸਬੰਦ ਹੈਗੇ ਆ, ਕਿਉਂਕਿ ਪਬਲਿਕ ਵੀ ਸਾਡੇ ਨਾਲ ਹੁਣ ਇੱਕ ਅਭਿਆਨ ਦੇ ਤੌਰ ਤੇ ਜੁੜ ਚੁੱਕੀ ਹੈ। ਤੇ ਸੈਕੰਡ ਫੇਜ਼ ਦਾ ਮੁੱਖ ਮਕਸਦ ਵੀ ਇਹੀ ਹੈਗਾ ਕਿ ਵਿਲੇਜ ਲੈਵਲ ਦੀ ਡਿਫੈਂਸ ਕਮੇਟੀ ਤੇ ਜਿਹੜਾ ਹੈਗਾ ਮੁਹੱਲਾ ਲੈਵਲ ਦੀ ਜਿਹੜੇ ਕਮੇਟੀਆਂ ਬਣਾ ਕੇ ਲੋਕਾਂ ਦੇ ਜਿਹੜਾ ਸਮਗਰ ਜਿਹੜਾ ਹੈਗਾ ਸਹਿਯੋਗ ਦੇ ਨਾਲ ਜਿਹੜਾ ਹੈਗਾ ਨਸ਼ੇ ਨੂੰ ਪੂਰੀ ਤਰ੍ਹਾਂ ਜੜ੍ਹਾਂ ਤੋਂ ਪੁੱਟਿਆ ਜਾਏ।
ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਜਾਂ ਅਵੇਅਰਨੈਸ ਦੀ ਕਮੀ ਲੱਗਦੀ ਹੈ ਸਰ, ਕਿ ਜਿਹੜਾ ਹਜੇ ਥੋੜਾ ਕੰਟਰੋਲ ਨਹੀਂ?
ਕਮਿਊਨੀਕੇਸ਼ਨ ਦੀ ਸੈਕੰਡ ਫੇਜ਼ ਦੇ ਵਿੱਚ ਜਿਹੜਾ ਹੈਗਾ ਮੇਨ ਜਿਹੜਾ ਕਮਿਊਨੀਕੇਸ਼ਨ ਦੀ ਹੈਗਾ, ਕਿਉਂਕਿ ਜੇ ਸਮੱਸਿਆ ਸਾਰੀ ਆਪਣੀ ਸਾਰਿਆਂ ਦੀ ਹੈਗੀ ਹੈ, ਆਪਾਂ ਸਾਰੇ ਹੁਣ ਲਾਮਬੰਦ ਹੋ ਚੁੱਕੇ ਹਾਂ ਤੇ ਲਗਭਗ ਜਿਹੜਾ ਹੈਗਾ ਆਪਾਂ ਨੂੰ ਬਹੁਤ ਜਲਦੀ ਇਹ 'ਤੇ ਜਿਹੜਾ ਹੈਗਾ ਪੂਰ ਪਾ ਲਾਂਗੇ।
ਰੋਟੀ ਛੰਨਾ ਪਹਿਲਾਂ ਜੀ ਲੋਕ ਲੱਗ ਗਏ ਸੀ, ਲੋਕ ਸਾਰੇ ਘਰਾਂ ਨੂੰ ਜਿੰਦਾ ਲਾ ਕੇ ਚਲੇ ਗਏ ਸੀ, ਲੇਕਿਨ ਦੁਬਾਰਾ ਇੱਕ ਵਾਰ ਫੇਰ ਦੇਖਣ ਨੂੰ ਮਿਲ ਰਿਹਾ ਵੀ ਸਾਰੇ ਲੋਕ ਖੁੱਲੇ ਹੋਏ ਨੇ, ਲੋਕ ਆਪਣੇ ਘਰਾਂ 'ਚ ਰਹਿ ਰਹੇ ਨੇ। ਕੀ ਕਾਰਨ ਕੀ ਹੈ? ਜ਼ਮਾਨਤ ਤੋਂ ਬਾਹਰ ਆਏ ਨੇ ਕਿ ਦੁਬਾਰਾ ਵੀ ਕਿਤੇ ਉਹਨਾਂ ਨੂੰ ਸਰਗਰਮ ਹੋ ਗਏ ਕਿਤੇ?
ਮੋਸਟ ਆਫ the cases ਦੇ ਵਿੱਚ ਜਿਵੇਂ ਡੀਐਸਪੀ ਨਾਭਾ ਤੇ ਨਾਭਾ ਸਬ ਡਿਵੀਜ਼ਨ ਦੀ ਟੀਮ ਜਿਹੜੀ ਹੈਗੀ ਹੈ, ਬਹੁਤ ਜ਼ਿਆਦਾ ਐਫੀਸ਼ੀਐਂਟ ਆਫੀਸਰ ਨੇ ਸਾਡੇ, ਇਹ ਬਹੁਤ ਮਿਹਨਤ ਕਰਦੇ ਕਰ ਰਹੇ ਹੈਗੇ ਨੇ। ਤੇ ਬਹੁਤ ਸਾਰੇ ਕੇਸਿਸ ਦੇ ਵਿੱਚ ਹੁੰਦਾ ਕਿ ਬੇਲ ਤੋਂ ਬਾਅਦ ਜਿਹੜਾ ਹੈਗਾ ਚੰਗੀ ਚਾਲ ਚੱਲਣੀ ਦੇ ਉੱਤੇ ਜਿਹੜਾ ਕੋਰਟ ਭੇਜ ਦਿੰਦੇ ਹੈਗੇ ਆ ਜਾਂ ਬੇਲ ਦੇ ਦਿੰਦੇ ਹੈਗੇ ਆ, ਜਿਹੜੇ ਐਨਡੀਪੀਐਸ ਦੇ ਵਿੱਚ ਵੀ ਹੁੰਦੇ ਹੈਗੇ ਆ, ਤੇ ਅਸੀਂ ਉਹਨਾਂ ਦਾ ਪੂਰਾ ਜਿਹੜਾ ਧਿਆਨ ਰੱਖ ਰਹੇ ਹੈਗੇ ਆ। ਜੇ ਕੁਝ ਫੇਰ ਸਾਹਮਣੇ ਆਉਂਦਾ, ਅਸੀਂ ਉਹਨਾਂ ਨੂੰ ਦੁਬਾਰਾ ਫਿਰ ਜੇਲ੍ਹ ਭੇਜਾਂਗੇ।
ਸਖਤ ਵਾਰਨਿੰਗ ਕੀ ਹੈ ਜੀ ਨਸ਼ਾ ਤਸਕਰਾਂ ਨੂੰ?
ਸਖਤ ਵਾਰਨਿੰਗ ਸਾਡੀ ਇਹੀ ਹੈਗੀ ਹੈ ਕਿ ਉਹ ਬੰਦੇ ਦੇ ਪੁੱਤ ਬਣ ਜਾਓ। ਹੁਣ ਬਹੁਤ ਪੰਜਾਬ ਦਾ ਬਹੁਤ ਨੁਕਸਾਨ ਹੋ ਚੁੱਕਿਆ ਹੈਗਾ। ਪੁਲਿਸ ਪੂਰੀ ਤਰ੍ਹਾਂ ਜਿਹੜੀ ਹੈਗੀ ਲਾਮਬੰਦ ਹੈਗੀ ਹੈ ਤੇ ਪਬਲਿਕ ਵੀ ਸਾਡੇ ਨਾਲ ਹੈ, ਤੇ ਜੇ ਕੋਈ ਵੀ ਇਸ ਤਰ੍ਹਾਂ ਦਾ ਕੋਈ ਘਿਨਾਉਣਾ ਕੰਮ ਕਰੇਗਾ ਤਾਂ ਅਸੀਂ ਸਖਤੀ ਨਾਲ ਉਹਨਾਂ ਦੇ ਖਿਲਾਫ ਜਿਹੜਾ ਹੈ ਕਾਰਵਾਈ ਅਮਲ 'ਚ ਲਿਆਵਾਂਗੇ।
ਜਿਹੜੀ ਸਰਚ ਆਪਰੇਸ਼ਨ ਪਿੰਡਾਂ 'ਚ ਵੀ ਹੋਏਗਾ, ਸ਼ਹਿਰ ਤੋਂ ਬਿਨਾਂ ਪਿੰਡਾਂ ਦੇ ਵਿੱਚ ਵੀ ਕਾਫੀ ਨ- ਜਿਹੜਾ ਨਸ਼ਾ ਵਿਕਦਾ, ਉਹਦੇ ਲਈ ਵੀ ਸਰਚ ਬਣ ਚੱਲੇਗਾ।
ਹਾਂਜੀ, ਇਹ ਸਮੇਂ-ਸਮੇਂ ਦੇ ਉੱਤੇ ਜਿਹੜੇ ਪ੍ਰੋਗਰਾਮ ਉਹ ਲਿਖ ਕੇ ਜਾਂਦੇ ਹੈਗੇ ਆ। ਜਿਵੇਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਕੁਝ ਪਲੇਸਿਸ ਨੇ ਜਿਹੜੇ ਸਾਨੂੰ ਉੱਪਰੋਂ ਹੀ ਆਏ ਹੈਗੇ ਆ, ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈਗਾ, ਤੇ ਉਹਦੇ 'ਚ ਅਸੀਂ ਅੱਜ ਕਾਰਵਾਈ ਕਰਾਂਗੇ।
ਲੱਗਦਾ ਜਿਹੜੀ ਪੁਲਿਸ ਕਾਰਵਾਈ ਕਰ ਰਹੀ ਹੈ ਨਸ਼ੇ ਦੇ ਵਿਰੁੱਧ, ਠੀਕ ਹੈ ਬਿਲਕੁਲ ਇਹ? ਬਸ
ਇਹ ਬਹੁਤ ਵਧੀਆ ਸਰ, ਬਹੁਤ ਵਧੀਆ। ਇਹ ਅਸੀਂ ਬਦਨਾਮ ਹੋਏ ਪਿਆ ਸਰ, ਅਸੀਂ ਦੱਸ ਨਹੀਂ ਸਕਦੇ ਆਪਣੇ ਏਰੀਆ ਕਿੱਥੇ ਰਹਿੰਦੇ। ਮੈਂ ਕੁੱਕ ਦਾ ਕੰਮ ਕਰਦਾ, ਅਸੀਂ ਜਾਂਦੇ ਲਾਹੌਰਾਂ ਗੇਟ, ਲਾਹੌਰਾਂ ਗੇਟ ਨਸ਼ਾ ਵਿਕਦਾ ਸਰ, ਅਸੀਂ ਬਦਨਾਮ ਹੋਏ ਪਿਆ ਬਹੁਤ ਜ਼ਿਆਦਾ। ਇਹ ਨਸ਼ਾ ਬੰਦ ਹੋਣਾ ਚਾਹੀਦਾ।
ਫਿਰ ਜਾਣਕਾਰੀ ਦਓਗੇ ਪੁਲਿਸ ਨੂੰ ਜਿਹੜਾ ਨਸ਼ਾ ਵੇਚਦਾ ਤੁਸੀਂ ਗੁਪਤ ਰੂਪ
ਉਹ ਅਸੀਂ ਜਦ ਸਰ ਉਹਨਾਂ ਨੂੰ ਇਹ ਕਹਿੰਦੇ ਨਾ ਵੀ ਅਸੀਂ ਵੀ ਇਹ ਵੀ ਇਹ ਨਸ਼ਾ ਵੇਚਦੇ ਨੇ, ਸਾਨੂੰ ਕਹਿੰਦੇ ਨੇ ਤੁਹਾਨੂੰ ਵੀ ਫਸਵਾ ਲਾਂਗੇ ਅਸੀਂ।
ਵੀ ਸਾਨੂੰ ਫਸਵਾ ਦਾਂਗੇ ਅਸੀਂ ਅਸੀਂ ਗਰੀਬ ਆਦਮੀ ਹਾਂ ਜਨਾਬ। ਅਸੀਂ ਇੱਕ ਬੈਟਰ ਸਵੇਰੇ ਉੱਠ ਕੇ ਜਾਂਦੇ ਹਾਂ, ਹਲਵਾਈ ਦਾ ਕੰਮ ਕਰਦਾ ਮੈਂ ਜਾ ਕੇ। ਜੇ ਅਸੀਂ ਕਿਸੇ ਸ਼ਹਿਰ ਜਾਂਦੇ ਹਾਂ ਵੀ ਕਿੱਥੇ ਰਹਿਣਾ, ਲਾਹੌਰ ਗੇਟ, ਬਦਨਾਮੀ ਵਾਲਾ ਕੰਮ ਹੋ ਰਿਹਾ ਸਰ।
ਮਤਲਬ ਇਤਰਾਜ਼ ਤਾਂ ਕੋਈ ਨਹੀਂ ਨਸ਼ਾ ਚੈਕਿੰਗ ਕਰਦੇ ਜੀ ਚੈਕਿੰਗ ਕਰਦੇ?
ਹਾਂ ਯਸ, ਅਸੀਂ ਆਪ ਕਹਿੰਦੇ ਵੀ ਸਾਡੀ ਚੈਕਿੰਗ ਕਰੋ, ਜ਼ਰੂਰੀ ਹੈ, ਚੈਕਿੰਗ ਕਰੋ।